ਦੋਸਤੋ, ਸਰ੍ਹੋਂ ਦੇ ਸਾਗ ਦੀ ਵੀਡੀਓ ਦੇਖਣ ਤੋਂ ਬਾਅਦ ਕੁਝ ਜਿਹੜੀਆਂ ਨੇ ਉਹ ਫੋਨ ਕਾਲਸ ਇੰਡੀਆ ਤੋਂ ਅਤੇ ਲੋਕਲ ਆਸਟ੍ਰੇਲੀਆ ਤੋਂ ਵੀ ਆਈਆਂ, ਅਤੇ ਉਹਦੇ ਵਿੱਚ ਜਿਹੜੇ ਇੰਡੀਆ ਦੇ ਸਾਡੇ ਭੈਣ ਭਰਾ ਨੇ, ਉਹਨਾਂ ਦਾ ਸਵਾਲ ਇਹ ਸੀਗਾ ਵੀ ਜਿਹੜੇ ਵੱਡੇ ਸ਼ਹਿਰਾਂ 'ਚ ਮੈਟਰੋ ਸਿਟੀ 'ਚ ਰਹਿੰਦੇ ਨੇ ਅਤੇ ਉਹ ਜਦੋਂ ਸਰ੍ਹੋਂ ਦਾ ਸਾਗ ਬਣਾਉਂਦੇ ਤਾਂ ਉਹਨਾਂ ਨੂੰ ਬਹੁਤ ਵਾਰੀ ਬਾਥੂ ਨਹੀਂ ਮਿਲਦਾ ਅਤੇ ਉਹ ਸਰ੍ਹੋਂ ਦੇ ਸਾਗ ਦੇ ਵਿੱਚ ਜਿਹੜਾ ਹੈਗਾ ਮੱਕੀ ਦਾ ਆਟਾ ਜਾਂ ਛੋਲਿਆਂ ਦੀ ਦਾਲ ਮਿਲਾ ਲੈਂਦੇ ਆ। ਤਾਂ ਉਹ ਕਹਿੰਦੇ ਵੀ ਸਾਨੂੰ ਮਿਲਾਉਣੀ ਚਾਹੀਦੀ ਹੈ ਕਿ ਨਹੀਂ ਮਿਲਾਉਣੀ ਚਾਹੀਦੀ। ਮੱਕੀ ਦਾ ਆਟਾ ਜਾਂ ਸਰ੍ਹੋਂ ਮੱਕੀ ਦਾ ਆਟਾ ਜਿਹੜਾ ਹੈਗਾ ਜਾਂ ਛੋਲਿਆਂ ਦੀ ਦਾਲ ਹੈ, ਤੁਸੀਂ ਸਰ੍ਹੋਂ ਦੇ ਸਾਗ 'ਚ ਮਿਲਾ ਸਕਦੇ ਹੋ, ਉਹਦੇ ਨਾਲ ਸਵਾਦ ਜਿਹੜਾ ਤੁਹਾਡਾ ਜ਼ਰੂਰ ਵਧੀਆ ਹੋ ਜਾਊਗਾ ਸਰ੍ਹੋਂ ਦੇ ਸਾਗ ਦਾ। ਪਰ ਸਾਨੂੰ ਸਮਝਣਾ ਪਊਗਾ, ਜਿਹੜੀ ਸਰ੍ਹੋਂ ਦੇ ਸਾਗ ਦੀ ਗੰਦਲਾਂ ਦੀ ਪ੍ਰਕਿਰਤੀ ਆ ਆਯੁਰਵੇਦ ਦੇ ਹਿਸਾਬ ਨਾਲ, ਉਹ ਸਾਡੇ ਸਰੀਰ ਦੇ ਵਿੱਚ ਵਾਤ, ਪਿੱਤ ਅਤੇ ਕਫ ਜਿਹੜਾ ਹੈ ਉਹ ਤਿੰਨੇ ਦੋਸ਼ਾਂ ਨੂੰ ਵਧਾਉਂਦੀ ਹੈ। ਆਯੁਰਵੇਦ ਦੇ ਹਿਸਾਬ ਨਾਲ ਜੇ ਕੋਈ ਵੀ ਚੀਜ਼ ਖਾਣ ਵਾਲੀ ਤੁਹਾਡੇ ਸਰੀਰ ਦੇ ਵਿੱਚ ਵਾਤ, ਪਿੱਤ, ਕਫ ਤਿੰਨੇ ਚੀਜ਼ਾਂ ਨੂੰ ਵਧਾਉਂਦੀ ਹੈ, ਇਹਦਾ ਮਤਲਬ ਉਹ ਸਭ ਤੋਂ ਘਟੀਆ ਚੀਜ਼ ਹੈ। ਅਤੇ ਆਯੁਰਵੇਦ ਦੇ ਵਿੱਚ ਕਲੀਅਰਲੀ ਇਹ ਲਿਖਿਆ ਗਿਆ ਕਿ ਸਰ੍ਹੋਂ ਦਾ ਸਾਗ, ਜਿੰਨੇ ਵੀ ਤਰ੍ਹਾਂ ਦੇ ਸਾਗ ਬਣਦੇ ਆ, ਉਹ ਇਕੱਲੀ ਸਰ੍ਹੋਂ ਦੀ ਗੰਦਲਾਂ ਦਾ ਸਾਗ ਉਹਨਾਂ ਦੇ ਵਿੱਚ ਸਭ ਤੋਂ ਘਟੀਆ ਸਾਗ ਹੈ। ਤਾਂ ਫਿਰ ਸਾਡੇ ਮਨ ਦੇ ਵਿੱਚ ਸਵਾਲ ਇਹ ਆਉਂਦਾ ਵੀ ਸਾਡੇ ਬਜ਼ੁਰਗ ਤਾਂ ਬਹੁਤ ਪੀੜ੍ਹੀਆਂ ਤੋਂ ਖਾ ਰਹੇ ਆ, ਅਸੀਂ ਵੀ ਖਾਈ ਜਾਂਦੇ ਹਾਂ। ਸਾਡੇ ਬਜ਼ੁਰਗ ਜਿਹੜੇ ਸੀਗੇ ਉਹ ਬਹੁਤ ਸਮਝਦਾਰ ਸੀਗੇ, ਸਾਇੰਟੀਫਿਕ ਸੀਗੇ। ਉਹ ਜਦੋਂ ਵੀ ਸਰ੍ਹੋਂ ਦਾ ਸਾਗ ਬਣ ਬਣਾਉਂਦੇ ਸੀਗੇ ਤਾਂ ਉਹਦੇ ਵਿੱਚ ਸਮਾਨ ਮਾਤਰਾ ਦੇ ਵਿੱਚ ਬਾਥੂ ਮਿਲਾਉਂਦੇ ਸੀ। ਬਾਥੂ ਇੱਕ ਇਹੋ ਜਿਹੀ ਚੀਜ਼ ਹੈ ਸਰ੍ਹੋਂ ਦੇ ਸਾਗ ਦੇ ਨਾਲ ਜਿਹੜੀ ਕਿ ਵਾਤ, ਪਿੱਤ, ਕਫ ਤਿੰਨੇ ਚੀਜ਼ਾਂ ਨੂੰ ਖਤਮ ਕਰਦੀ ਹੈ, ਜੋ ਕਿ ਸਰ੍ਹੋਂ ਦੇ ਸਾਗ ਦੇ ਕਾਰਨ ਵਧੀਆਂ ਨੇ। ਇਸ ਵਾਸਤੇ ਸਾਡੇ ਬਜ਼ੁਰਗ ਜਿਹੜੇ ਸੀਗੇ ਉਹ ਸਰ੍ਹੋਂ ਦੇ ਸਾਗ ਨੂੰ ਬਣਾਉਂਦੇ ਟਾਈਮ ਬਾਥੂ ਸਮਾਨ ਮਾਤਰਾ 'ਚ ਪਾਉਂਦੇ ਸੀ। ਚਲਾਈ ਜਿਹੜੀ ਹੈ ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ। ਚਲਾਈ ਜਿਹੜੀ ਹੈ ਉਹ ਠੰਡੀ ਹੁੰਦੀ ਹੈ ਅਤੇ ਪਿੱਤ ਦੋਸ਼ ਨੂੰ ਖਤਮ ਕਰਦੀ ਹੈ ਅਤੇ ਪਚਣ ਦੇ ਵਿੱਚ ਵੀ ਹਲਕੀ ਹੁੰਦੀ ਹੈ। ਅਤੇ ਬਜ਼ੁਰਗ ਜਿਹੜੇ ਸੀਗੇ ਉਹ ਸਰ੍ਹੋਂ ਦੇ ਸਾਗ ਨੂੰ ਤੌੜੀ ਦੇ ਵਿੱਚ ਬਣਾਉਂਦੇ ਸੀ, ਨਾ ਕਿ ਕੁੱਕਰ ਦੇ ਵਿੱਚ। ਜਿਹੜਾ ਅਸੀਂ ਕੁੱਕਰ ਦੇ ਵਿੱਚ ਸਾਗ ਬਣਾਉਂਦੇ ਹਾਂ, ਕੁੱਕਰ ਸਾਨੂੰ ਗੋਰਿਆਂ ਨੇ ਬਣਾ ਕੇ ਫੜਾਤਾ ਹੈਗਾ। ਗੋਰਿਆਂ ਦੇ ਜੇ ਘਰਾਂ ਦੇ ਵਿੱਚ ਦੇਖੋਗੇ ਤਾਂ ਇੱਕ ਪਰਸੈਂਟ ਘਰਾਂ ਦੇ ਵਿੱਚ ਵੀ ਤੁਹਾਨੂੰ ਕੁੱਕਰ ਨਹੀਂ ਮਿਲੂਗਾ, ਸਾਡੇ ਘਰਾਂ 'ਚ ਤਿੰਨ ਤਿੰਨ ਚਾਰ ਚਾਰ ਮਿਲ ਜਾਣਗੇ। ਕੁੱਕਰ ਜਿਹੜਾ ਹੈਗਾ ਉਹਦੀ ਨਿਊਟ੍ਰੀਸ਼ਨਲ ਵੈਲਿਊ ਨੂੰ, ਸਰ੍ਹੋਂ ਦੇ ਸਾਗ ਨੂੰ ਜੋ ਵੀ ਸੋਡੀਅਮ ਪੋਟੇਸ਼ੀਅਮ ਹੈ ਉਹਨੂੰ ਲਗਭਗ ਖਤਮ ਕਰ ਦਿੰਦਾ। ਇਸ ਵਾਸਤੇ ਜੇ ਸਰ੍ਹੋਂ ਦਾ ਸਾਗ ਬਣਾਉਣਾ ਤਾਂ ਕਿਰਪਾ ਕਰਕੇ ਉਹਦੇ ਸਮਾਨ ਮਾਤਰਾ 'ਚ ਬਾਥੂ ਪਾਓ, ਉਹਨੂੰ ਤੌੜੀ ਦੇ ਵਿੱਚ ਹੌਲੀ ਹੌਲੀ ਜਿਹੜਾ ਪਕਾਓ ਅਤੇ ਓਨਾ ਹੀ ਬਣਾਓ ਜਿੰਨਾ ਤੁਸੀਂ ਖਾਣਾ ਹੈ। ਜ਼ਿਆਦਾ ਬਣਾ ਕੇ ਫਰਿੱਜ ਦੇ ਵਿੱਚ ਨਾ ਰੱਖੋ। ਇਹ ਵੀ ਹੈਗਾ ਕਿ ਅਸੀਂ ਫਰਿੱਜ ਦੇ ਵਿੱਚ ਰੱਖ ਲੈਂਦੇ ਅਤੇ ਬਾਅਦ ਦੇ ਵਿੱਚ ਤੜਕੇ ਲਾ ਲਾ ਕੇ ਖਾਂਦੇ ਰਹਿੰਦੇ। ਆਯੁਰਵੇਦ ਦੇ ਹਿਸਾਬ ਨਾਲ ਕੋਈ ਵੀ ਖਾਣਾ ਜਿਹੜਾ ਹੈਗਾ, ਉਹਨੂੰ ਬਣਾਉਣ ਤੋਂ ਬਾਅਦ ਦੁਬਾਰਾ ਗਰਮ ਕਰਨਾ, ਇਹ ਵੀ ਤੁਹਾਡੇ ਸਰੀਰ ਵਾਸਤੇ ਹਾਨੀਕਾਰਕ। ਸਾਡੇ ਬਜ਼ੁਰਗਾਂ ਦੀ ਉਮਰ ਜਿਹੜੀ ਨੱਬੇ ਸੌ ਸਾਲ ਹੁੰਦੀ ਸੀ ਅਤੇ ਸਾਡੀਆਂ ਉਮਰਾਂ ਘਟਦੀਆਂ ਜਾ ਰਹੀਆਂ ਨੇ। ਉਹਦਾ ਕਾਰਨ ਇਹੀ ਹੈ, ਚੀਜ਼ਾਂ ਅਸੀਂ ਵੀ ਉਹੀ ਖਾਂਦੇ ਨੇ ਜਿਹੜੀਆਂ ਉਹ ਖਾਂਦੇ ਸੀ, ਪਰ ਅਸੀਂ ਉਹਨਾਂ ਨੂੰ ਜਿਹੜਾ ਸਾਡਾ ਬਣਾਉਣ ਦਾ ਤਰੀਕਾ ਹੈਗਾ ਉਹ ਗਲਤ ਹੈ, ਗਲਤ ਤਰੀਕੇ ਨਾਲ ਬਣਾ ਕੇ ਖਾਂਦੇ, ਤਾਂ ਹੀ ਸਾਡੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਪੈਦਾ ਹੋ ਰਹੀਆਂ ਨੇ। ਲੋਕਾਂ ਨੂੰ ਚਾਲੀ, ਪੰਜਾਹ, ਪਚਵੰਜਾ ਸਾਲ ਦੀ ਉਮਰ ਦੇ ਵਿੱਚ ਹੀ ਹਾਰਟ ਅਟੈਕ ਆ ਰਹੇ ਨੇ, ਕਿਉਂਕਿ ਸਰ੍ਹੋਂ ਦੀ ਸਾਗ ਦੀ ਜਿਹੜੀ ਐਸਿਡਿਕ ਨੇਚਰ ਹੈ ਉਹ ਤੁਹਾਡੇ ਸਰੀਰ ਦੇ ਵਿੱਚ ਤੇਜ਼ਾਬ ਬਣਾਉਂਦੀ ਹੈ। ਉਹ ਜਿਹੜਾ ਤੁਹਾਡਾ ਬਲੱਡ ਹੈ ਉਹਨੂੰ ਵੀ ਐਸਿਡਿਕ ਕਰਦੀ ਹੈ। ਉਸ ਤੋਂ ਬਾਅਦ ਜਦੋਂ ਸਰਦੀਆਂ ਦੇ ਵਿੱਚ ਬਹੁਤ ਸਾਰੇ ਮਰੀਜ਼ ਜਿਹੜੇ ਨੇ ਡਾਕਟਰ ਕੋਲੇ ਜਾਂਦੇ ਨੇ ਅਤੇ ਡਾਕਟਰ ਨੂੰ ਕਹਿੰਦੇ ਜੀ ਮੇਰਾ ਜਿਹੜਾ ਉਹ ਉੱਪਰ ਜਲਨ ਹੋ ਰਹੀ ਹੈ, ਤਾਂ ਉਹਨੂੰ ਜਿਵੇਂ ਐਸਿਡਿਕ ਨੇਚਰ ਦੇ ਕਾਰਨ ਜਿਹੜਾ ਹਾਰਟ ਬਰਨ ਦੀ ਪ੍ਰੋਬਲਮ ਜਿਹੜੀ ਲੈ ਕੇ ਡਾਕਟਰ ਕੋਲੇ ਜਾਂਦੇ ਹਾਂ ਅਤੇ ਡਾਕਟਰ ਜਦੋਂ ਤੁਹਾਨੂੰ ਪੁੱਛਦਾ ਵੀ ਤੁਸੀਂ ਕੀ ਖਾਧਾ, ਤੁਸੀਂ ਕਹਿੰਦੇ ਜੀ ਸਰ੍ਹੋਂ ਦਾ ਸਾਗ ਖਾਧਾ। ਅਤੇ ਸਾਨੂੰ ਐਂ ਲੱਗਦਾ ਵੀ ਸਰ੍ਹੋਂ ਦਾ ਸਾਗ ਤਾਂ ਫਾਇਦੇਮੰਦ ਆ, ਉਹ ਤਾਂ ਕੋਈ ਨੁਕਸਾਨ ਹੀ ਨਹੀਂ ਕਰਦਾ। ਪਰ ਨਹੀਂ, ਇਹ ਸਰ੍ਹੋਂ ਦਾ ਸਾਗ ਜਿਹੜਾ ਹੈਗਾ, ਕਿਉਂਕਿ ਇਹ ਜਦੋਂ ਅਸੀਂ ਯੰਗ ਏਜ ਦੇ ਵਿੱਚ ਹੁੰਦੇ ਹਾਂ ਉਦੋਂ ਸਾਡਾ ਮੈਟਾਬੋਲਿਜ਼ਮ ਬਹੁਤ ਹਾਈ ਹੁੰਦਾ, ਉਦੋਂ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਜੇ ਅਸੀਂ ਗਲਤ ਵੀ ਖਾ ਲੈਂਦੇ ਹਾਂ ਤਾਂ ਬਾਡੀ ਕਈ ਵਾਰੀ ਉਹਨਾਂ ਨੂੰ ਫੇਰ ਵੀ ਐਡਜਸਟ ਕਰ ਜਾਂਦੀ ਹੈ, ਉਹ ਪਚ ਜਾਂਦੀਆਂ ਨੇ। ਪਰ ਜਿਵੇਂ ਤੁਸੀਂ ਫੋਰਟੀ ਪਲੱਸ ਹੁੰਦੇ ਹੋ ਤਾਂ ਇਹ ਚੀਜ਼ਾਂ ਜਿਹੜੀਆਂ ਨੇ, ਇਹ ਗਲਤ ਤਰੀਕੇ ਨਾਲ ਖਾਧੀਆਂ ਹੋਈਆਂ ਚੀਜ਼ਾਂ ਤੁਹਾਡੇ ਅੰਦਰ ਅਤੇ ਤੁਹਾਡੇ ਪਰਿਵਾਰ ਦੇ ਅੰਦਰ ਬਹੁਤ ਸਾਰੀਆਂ ਬਿਮਾਰੀਆਂ ਪੈਦਾ ਕਰ ਸਕਦੀਆਂ ਨੇ। ਸਰ੍ਹੋਂ ਦੇ ਸਾਗ ਦੇ ਨਾਲ ਕੱਚੀ ਮੂਲੀ ਜ਼ਰੂਰੀ ਖਾਓ, ਕਿਉਂਕਿ ਕੱਚੀ ਮੂਲੀ ਜਿਹੜੀ ਹੈਗੀ ਹੈ ਉਹ ਤਿੰਨੇ ਤਰ੍ਹਾਂ ਦੇ ਦੋਸ਼ ਵਾਤ, ਪਿੱਤ, ਕਫ ਨੂੰ ਖਤਮ ਕਰਦੀ ਹੈ। ਇਸ ਵਾਸਤੇ ਜੇ ਸਹੀ ਤਰੀਕੇ ਨਾਲ ਬਣਾ ਕੇ ਤੁਸੀਂ ਸਰ੍ਹੋਂ ਦਾ ਸਾਗ ਖਾਓਗੇ ਤਾਂ ਤੁਹਾਡੇ ਵਾਸਤੇ ਫਾਇਦੇਮੰਦ ਹੈ, ਨਹੀਂ ਤਾਂ ਉਹ ਤੁਹਾਡੇ ਵਾਸਤੇ ਨੁਕਸਾਨਦੇਹ ਹੈ। ਇਸ ਵੀਡੀਓ ਨੂੰ ਬਣਾਉਣ ਦੇ ਪਿੱਛੇ ਮੇਰਾ ਜਿਹੜਾ ਮਕਸਦ ਹੈ ਉਹ ਤੁਹਾਨੂੰ ਅਵੇਅਰ ਕਰਨਾ ਹੈ, ਨਾ ਕਿ ਡਰਾਉਣਾ। ਜੇ ਤੁਹਾਨੂੰ ਠੀਕ ਲੱਗੇ ਵੀ ਇਹ ਵੀਡੀਓ ਤੁਹਾਡੇ ਵਾਸਤੇ ਹੈਲਪਫੁਲ ਹੈਗੀ ਹੈ ਤਾਂ ਤੁਸੀਂ ਆਪਦੇ ਯਾਰ ਦੋਸਤ ਜਾਂ ਮਿੱਤਰ ਪਿਆਰਿਆਂ ਨੂੰ ਵੀ ਸ਼ੇਅਰ ਕਰ ਸਕਦੇ ਹੋ। Thank you.